ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7 ਦਿਨਾਂ ਦੀ ਕਰਾਂਗੇ, ਯਾਨੀ ਕਿ ਦਸੰਬਰ ਦੇ ਅਖੀਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਤੇ ਨਵਾਂ ਸਿਸਟਮ ਕੋਈ ਆ ਰਿਹਾ ਮੀਂਹ ਵਾਲਾ ਤੇ ਉਹ ਕਦੋਂ ਪ੍ਰਭਾਵਿਤ ਕਰ ਸਕਦਾ, ਇਹ ਵੀ ਤੁਹਾਨੂੰ ਰਿਪੋਰਟ ਇਸ ਵੀਡੀਓ ਦੇ ਵਿੱਚ ਦਿਆਂਗੇ। ਮੌਸਮ ਦੀ ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਸਮ ਖੁਸ਼ਕ ਤੇ ਸਾਫ਼ ਬਣਿਆ ਹੋਇਆ। ਅੱਜ 23 ਦਸੰਬਰ ਦੇ ਸ਼ਾਮ ਵੇਲੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤੇ ਜੇਕਰ ਰਾਤਾਂ ਦੇ ਆਪਾਂ ਗੱਲ ਕਰਦੇ ਹਾਂ, ਅੱਜ ਰਾਤ ਦੇ ਮੌਸਮ ਦੀ, ਲਗਭਗ ਖੁਸ਼ਕ ਤੇ ਠੰਡਾ ਹੀ ਰਹਿੰਦਾ ਜਾਪ ਰਿਹਾ। ਕੱਲ੍ਹ ਜਿਹੜੀ ਆ ਤੜਕੇ ਸਵੇਰੇ ਫਿਰ ਤੋਂ ਧੁੰਦ ਇੱਕ ਵਾਰ ਵੱਡੇ ਪੱਧਰ 'ਤੇ ਵਾਪਸੀ ਕਰ ਸਕਦੀ ਹੈ। ਅਤੇ ਜੇਕਰ ਆਪਾਂ ਰਾਤਾਂ ਦੇ ਟੈਂਪਰੇਚਰ ਦੇਖਦੇ ਹਾਂ, ਜਿਹੜੇ ਕਿ ਮਿਨੀਮਮ ਟੈਂਪਰੇਚਰ ਆਪਾਂ ਗੱਲ ਕਰਦੇ ਹਾਂ, ਤੇ 5.5 ਡਿਗਰੀ ਦੇ ਨਾਲ ਗੁਰਦਾਸਪੁਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਬੀਤੇ 24 ਘੰਟਿਆਂ ਦੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ। ਉੱਥੇ ਹੀ ਕਈ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ 10 ਤੋਂ ਤਾਂਹ ਦਰਜ ਹੋਏ, 11, 12, 13 'ਤੇ ਵੀ ਟੈਂਪਰੇਚਰ ਹੈ ਜਿਹੜੇ ਦਰਜ ਹੋਏ ਨੇ, ਜਿਹੜੇ ਕਿ ਆਮ ਟੈਂਪਰੇਚਰ ਨਾਲੋਂ ਥੋੜ੍ਹੇ ਜ਼ਿਆਦਾ ਨੇ। ਅਤੇ ਇਸ ਕਰਕੇ ਰਾਤਾਂ ਹੁਣ ਜ਼ਰੂਰ ਠੰਡੀਆਂ ਹੋਣੀਆਂ ਸ਼ੁਰੂ ਹੋਣਗੀਆਂ, ਕਿਉਂਕਿ ਪਿੱਛੇ ਇੱਕ ਸਿਸਟਮ ਲੰਘ ਕੇ ਗਿਆ, ਜਿਹੜਾ ਕਿ ਮੈਦਾਨਾਂ ਦੇ ਵਿੱਚ ਤਾਂ ਨਹੀਂ ਪਰ ਪਹਾੜਾਂ ਦੇ ਵਿੱਚ ਭਾਰੀ ਬਰਫ਼ਬਾਰੀ ਦਾ ਦੌਰ ਲਵਾ ਰਿਹਾ। ਕੁਛ ਖੇਤਰਾਂ ਦੇ ਵਿੱਚ ਭਾਰੀ ਬਰਫ਼ਬਾਰੀ ਹੋਈ ਆ, ਉੱਤਰਾਖੰਡ, ਹਿਮਾਚਲ ਅਤੇ ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ, ਜਿਹਦਾ ਅਸਰ ਹੁਣ ਸਿੱਧੇ ਤੌਰ 'ਤੇ ਮੈਦਾਨਾਂ ਦੇ ਵਿੱਚ ਵੇਖਣ ਨੂੰ ਮਿਲੇਗਾ, ਜਦੋਂ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਮੈਦਾਨਾਂ ਨੂੰ ਵਾਪਸੀ ਕਰਨਗੀਆਂ, ਜਿਹੜੀਆਂ ਕਿ ਵਾਪਸੀ ਕਰ ਚੁੱਕੀਆਂ ਨੇ ਅੱਜ ਸਵੇਰ ਤੋਂ। ਅਤੇ ਇਹਦੇ ਸਦਕਾ ਹੁਣ ਠੰਡ ਜਿਹੜੀ ਆ ਜ਼ੋਰ ਫੜਦੀ ਨਜ਼ਰ ਆਵੇਗੀ ਆਉਂਦੇ ਦਿਨਾਂ ਦੇ ਵਿੱਚ। ਰਾਤਾਂ ਦੇ ਟੈਂਪਰੇਚਰ ਹੁਣ, ਦਿਨਾਂ ਦੇ ਟੈਂਪਰੇਚਰ ਹੁਣ ਇਹ ਹੇਠਾਂ ਜਾਣਗੇ। ਦਿਨਾਂ ਦੇ ਟੈਂਪਰੇਚਰ 1-2 ਡਿਗਰੀ ਵਧਣਗੇ, ਰਾਤਾਂ ਦੇ ਟੈਂਪਰੇਚਰ ਜਿਹੜੇ ਇਹਨਾਂ ਦੇ ਵਿੱਚ ਗਿਰਾਵਟ ਆਵੇਗੀ। ਜੇਕਰ ਗੱਲ ਕਰੀਏ ਅਲਰਟ ਦੀ, ਤੇ ਆਉਂਦੇ ਦਿਨਾਂ ਦੇ ਵਿੱਚ ਧੁੰਦਾਂ ਦੇ ਅਲਰਟ ਉਸੇ ਤਰ੍ਹਾਂ ਲਾਗੂ ਰਹਿਣਗੇ। ਮੌਸਮ ਵਿਭਾਗ ਦੀ ਜ਼ਿਆਦਾ ਜਿਹੜੀ ਆ ਚੇਤਾਵਨੀ ਉਹ ਵੀ ਜਾਰੀ ਕੀਤੀ ਗਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਰਿਪੋਰਟ। ਏਅਰ ਕੁਆਲਿਟੀ ਦੀ ਗੱਲ ਕਰਦੇ ਹਾਂ, ਹਵਾ ਪ੍ਰਦੂਸ਼ਣ ਹਾਲੇ ਵੀ ਉਸੇ ਤਰ੍ਹਾਂ ਕਾਇਮ ਹੈ ਤੇ ਅੱਜ ਵੀ ਏਅਰ ਕੁਆਲਿਟੀ ਖਰਾਬ ਲੈਵਲ 'ਤੇ ਹੀ ਹੈ, 150 ਤੋਂ ਲੈ ਕੇ 200 ਦੇ ਆਸ-ਪਾਸ ਹਵਾ ਪ੍ਰਦੂਸ਼ਣ ਪੰਜਾਬ ਦੇ ਵਿੱਚ, ਤੇ ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ ਇਹਨਾਂ ਭਾਗਾਂ ਦੇ ਵਿੱਚ 200 ਤੋਂ ਤਾਂਹ 300 ਦੇ ਆਸ-ਪਾਸ ਜਿਹੜਾ ਏਅਰ ਕੁਆਲਿਟੀ ਦੀ ਜਿਹੜਾ ਇੰਡੈਕਸ ਹੈ ਜਿਹੜਾ ਉਹ ਦਰਜ ਹੋ ਰਿਹਾ। ਜੇਕਰ ਤਾਜ਼ਾ ਅੰਕੜਿਆਂ 'ਤੇ ਨਜ਼ਰ ਮਾਰਦੇ ਹਾਂ, ਉਸ ਤੋਂ ਪਹਿਲਾਂ ਅੱਜ ਸਵੇਰ ਦੀ ਜੋ ਤੁਹਾਨੂੰ ਇੱਕ ਅਪਡੇਟ ਦਈਏ ਕਿ ਅੱਜ ਵਿਜ਼ੀਬਿਲਟੀ ਕਿੰਨੀ ਸੀ, ਕਿਉਂਕਿ ਅੱਜ ਕਾਫੀ ਖੇਤਰਾਂ ਦੇ ਵਿੱਚ ਵੈਰੀ ਡੈਂਸ ਫੋਗ ਯਾਨੀ ਕਿ ਅਤੀ ਸੰਘਣੀ ਧੁੰਦ ਸੀ, ਕੁਛ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਸੀ। ਜਿੱਥੇ ਤਾਂ ਬਹੁਤ ਜ਼ਿਆਦਾ ਧੁੰਦ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੀ ਗੱਲ ਕਰੀਏ ਤਾਂ 0 ਮੀਟਰ 'ਤੇ ਜਿਹੜੀ ਵਿਜ਼ੀਬਿਲਟੀ ਉੱਥੇ ਸੀ, ਅਤੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ 10 ਮੀਟਰ 'ਤੇ ਜਿਹੜੀ ਵਿਜ਼ੀਬਿਲਟੀ ਦਰਜ ਹੋਈ ਹੈ। ਜਿੱਥੇ ਸੰਘਣੀ ਧੁੰਦ ਸੀ, ਪਟਿਆਲਾ, ਲੁਧਿਆਣਾ ਅਤੇ ਗੁਰਦਾਸਪੁਰ ਇਹਨਾਂ ਖੇਤਰਾਂ ਦੇ ਵਿੱਚ 50 ਮੀਟਰ ਤੋਂ ਵੀ ਘੱਟ ਵਿਜ਼ੀਬਿਲਟੀ ਜਿਹੜੀ ਆ ਦਰਜ ਹੋਈ ਹੈ। ਉੱਥੇ ਹੀ ਇੱਕ ਵਾਰ ਤਾਜ਼ਾ ਰਿਪੋਰਟ 'ਤੇ ਨਜ਼ਰ ਮਾਰਾਂਗੇ ਜੋ ਮੌਸਮ ਵਿਭਾਗ ਨੇ ਆਉਂਦੇ ਦਿਨਾਂ ਦੇ ਵਿੱਚ ਜੋ ਮੌਸਮ ਦਾ ਅਨੁਮਾਨ ਲਾਇਆ। ਸਕਰੀਨ 'ਤੇ ਦੇਖ ਸਕਦੇ ਹਾਂ, ਸਾਲ ਦੇ ਅਖੀਰ ਤੱਕ ਯਾਨੀ ਕਿ 30, 31 ਤੱਕ ਲਗਾਤਾਰ ਤਾਬੜਤੋੜ ਅਲਰਟ ਜਿਹੜੇ ਉਹ ਜਾਰੀ ਕੀਤੇ ਗਏ ਨੇ। ਔਰੇਂਜ ਅਲਰਟ ਅਗਲੇ 4 ਦਿਨਾਂ ਦੇ ਲਈ ਲਾਗੂ ਰਹਿਣਗੇ। ਡੈਂਸ ਫੋਗ ਯਾਨੀ ਕਿ dense to very dense fog ਯਾਨੀ ਕਿ ਭਾਰੀ ਤੋਂ ਵੀ ਅਤੀ ਭਾਰੀ ਧੁੰਦ ਜਿਹੜੀ ਆ, ਸੰਘਣੀ ਧੁੰਦ, ਉਹ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੇਗੀ ਪੰਜਾਬ ਦੇ ਅਤੇ ਨਾਲ ਲੱਗਦੇ ਖੇਤਰਾਂ ਦੇ। ਅਤੇ ਉਸ ਤੋਂ ਬਾਅਦ ਵੀ ਅਲਰਟ ਲਾਗੂ ਰਹਿਣਗੇ ਲਗਭਗ 28 29 ਤਰੀਕ ਤੱਕ ਧੁੰਦਾਂ ਜਿਹੜੀਆਂ ਨੇ ਇਸੇ ਤਰ੍ਹਾਂ ਵੱਡੇ ਪੱਧਰ 'ਤੇ ਵਾਪਸੀ ਕਰਦੀਆਂ ਰਹਿਣਗੀਆਂ। ਧੁੰਦਾਂ ਇਕੱਲੇ ਪੰਜਾਬ ਨੂੰ ਨਹੀਂ ਪ੍ਰਭਾਵਿਤ ਕਰਨਗੀਆਂ, ਰਾਜਸਥਾਨ ਦੇ ਪੱਛਮੀ ਭਾਗ, ਉੱਤਰੀ ਭਾਗ, ਹਰਿਆਣੇ ਦੇ ਪੱਛਮੀ ਭਾਗ, ਲਗਭਗ ਸਮੁੱਚਾ ਹਰਿਆਣਾ, ਪੱਛਮੀ ਯੂਪੀ, ਯੂਪੀ ਦੇ ਲਗਭਗ ਸਾਰੇ ਜ਼ਿਲ੍ਹੇ, ਸਮੁੱਚਾ ਯੂਪੀ ਅਤੇ ਦਿੱਲੀ, ਗੁਰੂਗ੍ਰਾਮ, ਨੋਇਡਾ, ਬਿਹਾਰ, ਬੰਗਾਲ, ਝਾਰਖੰਡ, ਇਹਨਾਂ ਖੇਤਰਾਂ ਤੋਂ ਹੁੰਦੇ ਹੋਏ ਬੰਗਾਲ ਦੀ ਖਾੜੀ ਤੱਕ ਧੁੰਦ ਦੀ ਚਾਦਰ ਛਾਂਦੀ ਹੈ। ਸੋ ਇਸੇ ਤਰ੍ਹਾਂ ਮੌਸਮ ਚੱਲਦਾ ਰਹਿਣਾ, ਧੁੰਦਾਂ ਇਸੇ ਤਰ੍ਹਾਂ ਵੱਡੇ ਪੱਧਰ 'ਤੇ ਜਿਹੜੀਆਂ ਵਾਪਸੀ ਕਰਦੀਆਂ ਰਹਿਣਗੀਆਂ। ਅਗਲੇ 4-5 ਦਿਨ ਜਿਹੜੇ ਆ ਤਾਬੜਤੋੜ ਅਲਰਟ 'ਤੇ ਰਹਿਣਗੇ। ਅਤੇ ਮੀਂਹ ਵਾਲੇ ਪੱਖ ਤੋਂ ਫਿਲਹਾਲ ਇੱਕ ਕਮਜ਼ੋਰ ਸਿਸਟਮ ਜਿਹੜਾ ਕਿ ਦਸੰਬਰ ਦੇ ਅਖੀਰ ਦੇ ਵਿੱਚ ਆ ਰਿਹਾ ਅਤੇ ਉਹਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਦੇ ਚਾਂਸ ਘਟਦੇ ਜਾ ਰਹੇ ਨੇ ਅਤੇ ਕਿਤੇ ਕਣੀਆਂ ਛਰਾਟੇ ਲਾ ਜਾਣੇ ਤਾਂ ਉਹ ਇਨਕਾਰ ਨਹੀਂ ਕਰਦੇ। ਜਿਹੜਾ ਸਿਸਟਮ ਮੀਂਹ ਵਾਲਾ ਪ੍ਰਭਾਵਿਤ ਕਰ ਸਕਦਾ ਉਹ ਜਨਵਰੀ ਦੇ ਪਹਿਲੇ ਹਫ਼ਤੇ ਦੇ ਅਖੀਰਲੇ ਦਿਨਾਂ ਦੇ ਵਿੱਚ ਆ ਸਕਦਾ। ਧੰਨਵਾਦ।